ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਸਾਖ ਤੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵਿਸਾਖ ਤੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰਿ ਅਵਿਨਾਸ਼ੀ ਓਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੇ ਮੋਹ। ਇਕਸ ਹਰਿ ਕੇ ਨਾਮ ਬਿਨ, ਅੱਗੇ ਲਈਐ ਖੋਹ। ਦੁਇ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੈ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲਗੇ, ਜਾਂ ਸੰਤ ਭੇਟੇ ਹਰ ਸੋਏ। ਇਕਸ ਹਰਿ ਕੇ ਨਾਮ ਬਿਨ, ਅੱਗੇ ਲਈਏ ਖੋਹੇ। ਦਏ ਵਿਸਾਰ ਵਿਗੁਚਨਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲਗੇ, ਜਾਂ ਸੰਤ ਭੇਟੇ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਵਿਸਾਖ ਦੇ ਮਹੀਨੇ ਦੇ ਸੰਬੰਧੀ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 12 ਮਾਹ ਮਾਝ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ 'ਚ ਉਚਾਰਨ ਕੀਤਾ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਇਮਾਨ ਹੈ। ਔਰ ਇਸ ਪਦੇ ਦੀ ਆਪਾਂ ਅੱਜ ਵਿਆਖਿਆ ਕਰਾਂਗੇ, ਇਸ ਸ਼ਬਦ ਦੀ।
ਹਰ ਮਹੀਨੇ ਦੇ ਸੰਬੰਧੀ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੀ ਆ ਉਹਦੇ ਜਿੱਥੇ ਨਾਲ ਨਾਲ ਰੁੱਤ ਮੌਸਮ ਦੇ ਬਾਰੇ ਦੱਸਿਆ, ਉਹਦੇ ਨਾਲ ਨਾਲ ਆਪਣੇ ਮਨ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਕਿਵੇਂ ਗੁਰਬਾਣੀ ਦੇ ਨਾਲ ਜੋੜ ਕੇ ਆਪਣੇ ਜੀਵਨ ਨੂੰ ਸਵਾਰਨਾ ਹੈ। ਜਿਹੜੇ ਮਨ ਦੇ ਵਿਚਾਰ ਆ, ਜਿਹੜੇ ਸਾਡੇ ਵਿੱਚ ਜਿਹੜੇ ਸਾਡੀ ਮਨ ਮਤ ਅਸੀਂ ਕਰਦੇ ਹਾਂ, ਉਹਨੂੰ ਅਸੀਂ ਜਿਹੜਾ ਵਸਾਰ ਕੇ ਗੁਰੂ ਦੀ ਮੱਤ ਜਿਹੜੀ ਧਾਰਨ ਕਰਨੀ ਆ ਤੇ ਗੁਰੂ ਸਾਹਿਬਾਨ ਸਾਡੇ ਤੇ ਬਖਸ਼ਿਸ਼ ਕਰਨ, ਮਿਹਰ ਕਰਨ ਔਰ ਕਰਦੇ ਵੀ ਨੇ। ਔਰ ਆਓ ਆਪਾਂ ਅੱਜ ਆਪਣੀ ਤੁੱਛ ਬੁੱਧੀ ਦੇ ਨਾਲ ਵਿਸਾਖ ਮਹੀਨੇ ਦੇ ਸੰਬੰਧੀ ਜਿਹੜੀਆਂ ਕੁਝ ਵਿਚਾਰਾਂ ਕਰਦੇ ਹਾਂ। ਔਰ ਸਭ ਤੋਂ ਪਹਿਲਾਂ ਸਾਂਝ ਪਾਈਏ ਆਪਾਂ, ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਵਿਸਾਖ ਜਿਹੜਾ ਹੈ ਉਹ ਮਹੀਨੇ ਦਾ ਨਾਂ ਹੈ। ਔਰ ਧੀਰਨ ਕਿਉ, ਕਿਵੇਂ ਧੀਰਜ ਕਰਨ, ਵਾਢੀਆਂ ਆਪਣੇ ਮੂਲ ਨਾਲੋਂ ਕੱਟੀਆਂ ਹੋਈਆਂ, ਟੁੱਟੀਆਂ ਹੋਈਆਂ ਜਾਂ ਵਿਛੜੀਆਂ ਹੋਈਆਂ। ਕਿਉਂਕਿ ਵਿਸਾਖ ਦੇ ਮਹੀਨੇ ਵਿੱਚ ਕਣਕਾਂ ਨੂੰ ਜਿਹੜੀ ਆ ਉਹ ਵਾਢੀ ਪੈ ਜਾਂਦੀ ਆ। ਕਿਸਾਨ ਜਿਹੜੇ ਆ ਕਣਕ ਆਪਣੀ ਜਿਹੜੀ ਕੱਟ ਕੇ ਘਰ ਲਿਆਉਂਦੇ ਆ ਔਰ ਜਿਹੜੇ ਅਨਾਜ ਜਿਹੜਾ ਆਪਾਂ ਨੂੰ ਮਿਲਦਾ ਵਾ। ਔਰ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਆ ਗੁਰੂ ਦੇ ਨਾਲੋਂ ਜੇਕਰ ਟੁੱਟੇ ਆ, ਪਰਮਾਤਮਾ ਦੇ ਨਾਲੋਂ, ਤੇ ਫਿਰ ਜਿਹੜਾ ਵਾ ਇਹ ਜਿਹੜਾ ਜਦੋਂ ਅਸੀਂ ਪਰਮੇਸ਼ਰ ਨਾਲੋਂ ਟੁੱਟਦੇ ਆ, ਆਪਣੇ ਮੂਲ ਨਾਲੋਂ, ਤੇ ਫਿਰ ਜਿਹੜਾ ਸਾਨੂੰ ਜਿਹੜੇ ਦੁੱਖ ਜਿਹੜੇ ਆ ਉਹ ਸਤਾਉਣ ਲੱਗ ਪੈਂਦੇ ਆ। ਪਰੇਸ਼ਾਨੀਆਂ ਜਿਹੜੀਆਂ ਸਾਨੂੰ ਉਹ ਤੰਗ ਕਰਦੀਆਂ, ਪਰੇਸ਼ਾਨ ਕਰਦੀਆਂ। ਪਰ ਜੇਕਰ ਅਸੀਂ ਆਪਣੇ ਪਰਮਾਤਮਾ ਦੇ ਨਾਲ ਇੱਕ ਮਿੱਕ ਰਹਾਂਗੇ, ਗੁਰੂ ਦੇ ਨਾਲ ਜੁੜ ਕੇ ਰਹਾਂਗੇ, ਤਾਂ ਫਿਰ ਪਰੇਸ਼ਾਨੀਆਂ ਦੂਰ ਹੋਣਗੀਆਂ, ਆਪਣੇ ਆਪ ਹੀ ਦੂਰ ਹੋਣਗੀਆਂ। ਔਰ ਜੇਕਰ ਕੋਈ ਪਰੇਸ਼ਾਨੀ ਆਉਂਦੀ ਵੀ ਆ ਤੇ ਉਹਨੂੰ ਅਸੀਂ ਕਿਸ ਤਰ੍ਹਾਂ ਸੋਲਵ ਕਰਨਾ ਵਾ, ਕਿਵੇਂ ਉਹਦੇ ਨਾਲ ਨਜਿੱਠਣਾ ਹੈ, ਕਿਵੇਂ ਉਹਦਾ ਹੱਲ ਕਰਨਾ ਹੈ, ਇਹਦੇ ਸੰਬੰਧੀ ਵੀ ਜਿਹੜਾ ਵਾ ਗੁਰਬਾਣੀ ਸਾਨੂੰ ਬੜਾ ਪਰਪੱਕ ਕਰਦੀ ਆ। ਔਰ ਗੁਰਬਾਣੀ ਤੋਂ ਸਾਨੂੰ ਸੇਧ ਮਿਲਦੀ ਜੀਵਨ ਦੇ ਵਿੱਚ ਅਸੀਂ ਕਿਵੇਂ ਆਪਣੇ ਜੀਵਨ ਨੂੰ ਬਸਰ ਕਰਨਾ ਵਾ, ਕਿਵੇਂ ਆਪਣੇ ਜੀਵਨ ਨੂੰ ਜਿਊਣਾ ਹੈ। ਔਰ ਹੌਸਲਾ ਰੱਖ ਕੇ, ਹਿੰਮਤ ਰੱਖ ਕੇ ਹਰ ਸਮੱਸਿਆ ਦਾ ਹੱਲ ਜਿਹੜਾ ਕੀਤਾ ਜਾ ਸਕਦਾ ਵਾ। ਕੋਈ ਵੀ ਸਮੱਸਿਆ ਇੰਨੀ ਵੱਡੀ ਨਹੀਂ ਹੁੰਦੀ ਜਿੰਨੀ ਅਸੀਂ ਸਮਝ ਲੈਂਦੇ ਹਾਂ, ਕਿਉਂਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਜਿਹੜੇ ਸਿਧਾਂਤ ਤੇ ਕਾਇਮ ਰਹਿ ਕੇ ਆਪਣੀ ਸ਼ਹਾਦਤ ਦਿੱਤੀ ਸਾਡੇ ਵਾਸਤੇ ਔਰ ਸਾਨੂੰ ਜਿਹੜੀ ਜੀਵਨ ਦੀ ਜਾਚ ਸਿਖਾਈ ਕਿ ਅਸੀਂ ਜਿਹੜਾ ਵਾ ਆਪਣੇ ਪਰਮਾਤਮਾ ਨਾਲ ਪ੍ਰੀਤ ਪਾ ਕੇ ਰੱਖਣੀ ਆ ਔਰ ਇੱਕ ਚੰਗਾ ਜੀਵਨ ਬਸਰ ਕਰਨਾ, ਆਦਰਸ਼ ਜੀਵਨ ਜਿਹੜਾ ਵਾ ਗੁਰੂ ਸਾਹਿਬਾਨਾਂ ਸਾਨੂੰ ਦੱਸਿਆ ਵਾ ਕਿ ਹੱਕ ਸੱਚ ਦੀ ਕਮਾਈ ਕਰਨੀ ਆ ਔਰ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੋ ਕੇ ਆਪਣੇ ਹੱਕਾਂ ਦੀ ਰਾਖੀ ਕਰਨ ਵਾਸਤੇ ਸਾਨੂੰ ਜਿਹੜਾ ਵਾ ਕਿਵੇਂ ਤਿਆਰ ਹੋਣਾ ਅਸੀਂ, ਉਹ ਗੁਰਬਾਣੀ ਸਾਨੂੰ ਤਿਆਰ ਕਰਦੀ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ।" ਕਿ ਜੇਕਰ ਤੁਹਾਨੂੰ ਜੀਵਨ ਜਾਚ ਸਿੱਖਣੀ ਆ, ਚੰਗੇ ਇਨਸਾਨ ਬਣਨਾ, ਗੁਰਸਿੱਖ ਬਣਨਾ ਵਾ, ਔਰ ਫਿਰ ਜਿਹੜਾ ਵਾ ਆਪਣੀ ਜਾਨ ਦੀ ਪਰਵਾਹ ਕੀਤਿਆਂ ਬਿਨਾਂ ਤੁਸੀਂ ਜਿਹੜਾ ਵਾ ਇਸ ਰਸਤੇ ਦੇ ਉੱਤੇ ਆਉਣਾ ਵਾ, ਫਿਰ ਜਿਹੜਾ ਵਾ ਕੋਈ ਤਾਂ ਕੋ ਵਿਘਨ ਨਾ ਲਾਗੇ ਕੋਈ, ਉਸ ਬੰਦੇ ਨੂੰ ਕੋਈ ਵੀ ਸਮੱਸਿਆ ਨਹੀਂ ਆ ਸਕਦੀ। ਔਰ ਪ੍ਰੇਮ ਵਿਛੋਹ ਹੁੰਦਾ ਪ੍ਰੇਮ ਸਰੂਪ ਪਰਮਾਤਮਾ ਨਾਲੋਂ ਵਿਛੋੜਾ। ਮਾਇਆ ਧੋਹ ਹੁੰਦਾ ਧਰੋਹ ਕਰਨ ਵਾਲੀ ਮਾਇਆ। ਕਲੱਤਰ ਇਸਤਰੀ ਨੂੰ ਕਹਿੰਦੇ ਨੇ, ਪਲਚ ਫਸ ਕੇ ਉਲਝ ਕੇ। ਸਗਲ ਹੀ ਹੁੰਦੀ ਸਾਰੀ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਉਤਰੇ ਸਗਲ ਵਸੂਰੇ, ਸਾਰੇ ਦੋਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੋ ਕਹਿਣ ਤੋਂ ਭਾਵ ਇਹ ਆ ਕਿ ਗੁਰਬਾਣੀ ਦੇ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਵਾ ਉਹ ਸਫਲ ਕਰਾਂਗੇ, ਸਾਰੇ ਦੁੱਖ ਸੰਤਾਪ ਜਿਹੜੇ ਦੂਰ ਹੋ ਜਾਣਗੇ। ਧੰਦੇ ਤੋਂ ਭਾਵ ਹੁੰਦਾ ਵਾ ਜਿਹੜੇ ਅਸੀਂ ਮੋਹ, ਜਿਹੜੇ ਨਾਸ਼ਵੰਤੀ ਮਾਇਕੀ ਕੰਮਾਂ ਦੇ ਮੋਹ ਵਿੱਚ ਫਸ ਕੇ ਔਰ ਲਈਏ ਖੋਹੇ ਖੋਹ ਲੈ ਜਾਂਦੇ ਹਨ। ਇਹਦੇ ਦਏ ਤੋਂ ਭਾਵ ਪਰਮਾਤਮਾ, ਵਿਗੁਚਣਾ ਖੁਆਰ ਹੋਣਾ, ਨਿਰਮਲ ਸੋਏ ਉਹਨਾਂ ਦੀ ਸੋਭਾ ਕਰਨੀ, ਪਵਿੱਤਰ ਹੋ ਜਾਂਦੇ ਆ, ਮਿਲੋ ਪ੍ਰਾਪਤ ਹੋਏ ਹਿਰਦੇ ਵਿੱਚ ਪ੍ਰਗਟ ਹੋ ਕੇ। ਸੁਹਾਵਾ ਤੋਂ ਭਾਵ ਹੁੰਦਾ ਸ਼ੋਭਨੀਕ। ਸੋ ਇਹ ਜਿਹੜੇ ਆ ਸ਼ਬਦ, ਜਿਹੜੇ ਔਖੇ ਸ਼ਬਦ ਸਮਝ ਲਓ ਜਾਂ ਜਿਹੜੇ ਮਹਿੰਗੇ ਸ਼ਬਦ ਆ, ਉਹਨਾਂ ਦੀ ਆਪਾਂ ਇੱਕ ਝਾਤ ਮਾਰੀ ਆ। ਹੁਣ ਅਸੀਂ ਸਾਰੇ ਜਿਹੜਾ ਸ਼ਬਦ ਆ, ਜਿਹੜਾ ਪਦਾ ਹੈ, ਜਿਹੜਾ ਵਿਸਾਖ ਜਿਹੜਾ ਹੈ, ਇਹ ਚੇਤ ਤੋਂ ਬਾਅਦ ਵਿਸਾਖ ਦੂਸਰਾ ਮਹੀਨਾ ਹੈ। ਤੇ ਅਸੀਂ ਇਸ ਦੀ ਵਿਚਾਰ ਕਰਨੀ, ਕਿਉਂਕਿ ਜਿਹੜੇ ਪੰਜਾਬੀ ਆ ਅਸੀਂ ਸਾਰੇ ਜਿੰਨੇ ਵੀ ਆਪਾਂ ਭਾਰਤੀ ਸੰਸਕ੍ਰਿਤੀ ਦੇ ਅਨੁਸਾਰ ਇਹ ਜਿਹੜੇ ਮਹੀਨੇ ਚੱਲਦੇ ਸੀਗੇ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤੇ, ਮੱਘਰ, ਪੋਹ, ਮਾਘ, ਫੱਗਣ। ਇਹਨਾਂ ਦੇ ਹਿਸਾਬ ਨਾਲ ਜਿਹੜੇ ਆਪਣੇ ਜਿਹੜੇ ਵੱਡ ਵਡੇਰੇ ਜਿਹੜੇ ਆ, ਉਹ ਆਪਣੀ ਜਿਹੜੀ ਜੀਵਨ ਦਾ ਜਿਹੜਾ ਨਿਰਵਾਹ ਕਰਦੇ ਸੀਗੇ, ਕਿਉਂਕਿ ਉਹ ਜਿਹੜੇ ਆ ਅੰਗਰੇਜ਼ੀ ਮਹੀਨਿਆਂ ਦੇ ਪ੍ਰਤੀ ਬਹੁਤਾ ਸੁਚੇਤ ਨਹੀਂ ਸੀ ਹੈਗੇ। ਇਹ ਤੇ ਅੰਗਰੇਜ਼ਾਂ ਦੀ ਦੇਣ ਆ ਜਿਹੜੀ ਜਨਵਰੀ ਫਰਵਰੀ ਆ, ਮਾਰਚ ਅਪ੍ਰੈਲ। ਪਰ ਜਿਹੜਾ ਗੁਰਬਾਣੀ ਦਾ ਜਿਹੜਾ ਸਿਧਾਂਤ ਆ ਜਾਂ ਜਿਹੜੀ ਸਾਡਾ ਜਿਹੜਾ ਮੂਲ ਜਿਹੜਾ ਉਹ ਚੇਤ ਵਿਸਾਖ ਦੇ ਭਾਵ ਕਿ ਦੇਸੀ ਮਹੀਨਿਆਂ ਦੇ ਨਾਲ ਜਿਹੜੀ ਸੰਗਰਾਂਦ ਜਿਹੜੀ ਆਪਾਂ ਮਨਾਉਂਦੇ ਆ, ਇਹਦਾ ਆਗਾਜ਼ ਕਰਨਾ ਔਰ ਗੁਰਬਾਣੀ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਮਹੀਨਿਆਂ ਪ੍ਰਤੀ ਜਿਹੜਾ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸਿਆ ਵਾ, ਉਹ ਆਪਾਂ ਅੱਜ ਜਿਹੜਾ ਵਿਚਾਰਨਾ ਵਾ। ਤੇ ਗੁਰੂ ਸਾਹਿਬਾਨ ਨੇ ਸਾਨੂੰ, ਗੁਰੂ ਅਰਜਨ ਦੇਵ ਜੀ ਨੇ ਕਿਹਾ ਵਾ ਕਿ ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ।
ਵਿਸਾਖ ਮਹੀਨੇ ਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਉਹਨਾਂ ਮਨੁੱਖਾਂ ਦੇ ਹਿਰਦੇ ਵਿੱਚ ਧੀਰਜ ਕਿਵੇਂ ਆ ਸਕਦਾ ਹੈ ਜੋ ਪ੍ਰੇਮ ਸਰੂਪ ਪਰਮਾਤਮਾ ਨਾਲੋਂ ਟੁੱਟੇ ਹੋਏ ਹਨ। ਜਦੋਂ ਸਾਡਾ ਆਪਣੇ ਪ੍ਰੀਤਮ ਦੇ ਨਾਲੋਂ ਵਿਛੋੜਾ ਪੈਂਦਾ ਹੈ ਤੇ ਅਸੀਂ ਬੜੇ ਦੁਖੀ ਹੁੰਨੇ ਹਾਂ। ਦੁਨਿਆਵੀ ਤੌਰ ਤੇ ਵੀ ਜਦੋਂ ਕੋਈ ਆਪਣਾ ਸੱਜਣ ਮਿੱਤਰ ਛੱਡ ਜਾਂਦਾ ਹੈ, ਵਿਛੋੜਾ ਦੇ ਜਾਂਦਾ ਹੈ, ਤਾਂ ਬੜਾ ਦੁੱਖ ਹੁੰਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਜੀਵ ਇਸਤਰੀ ਜਿਹੜੀ ਪਰਮਾਤਮਾ ਦੇ ਨਾਲ ਜਿਹੜੇ ਪ੍ਰੇਮ ਕਰਦੇ ਆ, ਜਦੋਂ ਤੱਕ ਉਹ ਗੁਰੂ ਨਾਲੋਂ ਟੁੱਟੇ ਰਹਿਣਗੇ, ਪਰਮੇਸ਼ਰ ਨਾਲੋਂ, ਤੇ ਉਹਨਾਂ ਨੂੰ ਕਦੀ ਵੀ ਸੁੱਖ ਜਿਹੜਾ ਵਾ ਉਹ ਨਹੀਂ ਮਿਲ ਸਕਦਾ। ਬੇਸ਼ੱਕ ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਇਹ ਸਹੂਲਤਾਂ ਨੇ ਸਾਡੇ ਵਾਸਤੇ ਜੀਵਨ ਬਸਰ ਕਰਨ ਵਾਸਤੇ, ਪਰ ਨਾਲ ਦੇ ਨਾਲ ਮਾਨਸਿਕ ਸਕੂਨ ਜਿਹੜਾ ਸਾਨੂੰ ਉਹ ਗੁਰਬਾਣੀ ਨੇ ਦੇਣਾ ਕਿ ਕਿਵੇਂ ਅਸੀਂ ਵਿਛੋੜਾ ਸਹਿਣ ਕਰਨਾ ਵਾ, ਕਿਵੇਂ ਦੁੱਖਾਂ ਦਾ ਸਾਹਮਣਾ ਕਰਨਾ ਵਾ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਣ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਵਿਸਾਖ ਤੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਕਿ ਉਹਨਾਂ ਮਨੁੱਖਾਂ ਜਿਹੜੇ ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਆ, ਉਹਨਾਂ ਨੂੰ ਜਿਹੜਾ ਵਾ ਧੀਰਜ ਨਹੀਂ ਆਉਂਦੀ। ਧੀਰਨ ਤੋਂ ਭਾਵ ਹੁੰਦਾ ਵਾ ਕਿ ਧੀਰਜ ਨਹੀਂ ਆਉਂਦੀ, ਹੌਸਲਾ ਨਹੀਂ ਆਉਂਦਾ। ਇਸ ਕਰਕੇ ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਅ। ਇਹ ਜਿਹੜੀ ਜੀਵ ਇਸਤਰੀ ਆ, ਅੱਗੇ ਵੀ ਆਪਾਂ ਜ਼ਿਕਰ ਕਰਦੇ ਹਾਂ ਕਿ ਜੀਵ ਇਸਤਰੀ ਤੋਂ ਭਾਵ ਹੁੰਦਾ ਭਾਵੇਂ ਮੇਲ ਹੋਵੇ, ਫੀਮੇਲ ਹੋਵੇ, ਐਜ਼ ਅ ਹਿਊਮਨ ਬੀਇੰਗ, ਭਾਵੇਂ ਉਹ ਔਰਤ ਹੋਵੇ ਜਾਂ ਮਰਦ ਹੋਵੇ, ਸਾਰੀਆਂ ਜਿਹੜੀਆਂ ਪਰਮਾਤਮਾ ਵਾਸਤੇ ਜੀਵ ਇਸਤਰੀਆਂ। ਕਹਿੰਦੇ ਨੇ ਜਦੋਂ ਪਰਮਾਤਮਾ ਨੂੰ ਅਸੀਂ ਵਿਸਾਰ ਦਿੰਦੇ ਹਾਂ, ਅਸੀਂ ਭੁੱਲ ਜਾਂਦੇ ਹਾਂ ਤੇ ਫਿਰ ਮਾਇਆ ਦੇ ਵਿੱਚ ਅਸੀਂ ਰੁੱਝ ਜਾਂਦੇ ਹਾਂ, ਯਾਨੀ ਕਿ ਅਸੀਂ ਮਾਇਆ ਦੇ ਵਿੱਚ ਇੰਨਾ ਜ਼ਿਆਦਾ ਖਚਤ ਹੋ ਜਾਂਦੇ ਹਾਂ ਕਿ ਸਾਨੂੰ ਵਾਹਿਗੁਰੂ ਦਾ ਜਿਹੜਾ ਨਾਮ ਲੈਣਾ ਭੁੱਲ ਜਾਂਦਾ। ਅਸੀਂ ਘੜੀ ਪਲ ਵੀ ਉਹਦੇ ਵਾਸਤੇ ਟਾਈਮ ਨਹੀਂ ਕੱਢਦੇ ਤੇ ਜਿਹਦੇ ਕਰਕੇ ਫਿਰ ਸਾਨੂੰ ਜਿਹੜੀ ਨਿਰਾਸ਼ਾ ਆਉਂਦੀ ਆ, ਕਿਉਂਕਿ ਇਹ ਜਿਹੜੀ ਮਾਇਆ ਵਾ, ਇਹ ਧੁੱਪ ਛਾਂ ਵਾਂਗ ਆ, ਕਦੀ ਆ ਜਾਂਦੀ, ਕਦੀ ਚਲੇ ਜਾਂਦੀ ਹੈ। ਜਿਵੇਂ ਧੁੱਪ ਆ ਗਈ, ਫਿਰ ਛਾਂ ਆ ਗਈ, ਕਦੀ ਮਾਇਆ ਆ ਗਈ, ਕਦੀ ਚਲੇ ਗਈ। ਇਹ ਬਿਨ ਪੈਰਾਂ ਦੇ ਚੱਲਦੀ ਆ। ਕਹਿਣ ਤੋਂ ਭਾਵ ਇਹ ਆ ਕਿ ਇਹਨੂੰ ਜਿਹੜਾ ਵਾ ਕਦੀ ਕਿਸੇ ਕੋਲ, ਕਦੀ ਕਿਸੇ ਕੋਲ ਇਹ ਜਿਹੜੀ ਆ ਆਉਂਦੀ ਜਾਂਦੀ ਰਹਿੰਦੀ ਆ। ਤੇ ਇਹਨੂੰ ਜਿਹੜਾ ਸੰਭਾਲਣਾ ਜਿਹੜਾ ਵਾ ਬੰਦਾ ਲੱਗਾ ਰਹਿੰਦਾ ਵਾ ਜੋੜਨ ਦੇ ਵਿੱਚ, ਪਰ ਇਹ ਟਿਕਦੀ ਨਹੀਂ ਤੇ ਜੀਵ ਇਸਤਰੀ ਜਿਹੜੀ ਮਨੁੱਖ ਜਿਹੜਾ ਵਾ ਉਹ ਦੁਖੀ ਹੁੰਦਾ। ਕਿਉਂਕਿ ਜਦੋਂ ਚਾਰ ਪੈਸੇ ਹੁੰਦੇ ਆਪਣੇ ਕੋਲ, ਆਪਾਂ ਫਿਰ ਉਨੀਆਂ ਸਾਡੀਆਂ ਡਿਮਾਂਡਾਂ ਵੱਧ ਜਾਂਦੀਆਂ ਵਾ। ਆਪਣੇ ਆਪ ਅਸੀਂ ਸੋਚਦੇ ਹਾਂ ਕਿ ਜਿੱਥੇ ਸਾਡਾ ਇੱਕ ਚੀਜ਼ ਨਾਲ ਗੁਜ਼ਾਰਾ ਹੁੰਦਾ, ਹੁਣ ਅਸੀਂ ਦੋ ਚੀਜ਼ਾਂ ਲੈ ਆਉਂਦੇ, ਫਿਰ ਚਾਰ ਲੈ ਆਉਂਦੇ ਹਾਂ। ਕਹਿਣ ਤੋਂ ਭਾਵ ਤ੍ਰਿਸ਼ਨਾ ਜਿਹੜੀ ਆ ਉਹ ਵੱਧਦੀ ਜਾਂਦੀ ਹੈ।
ਇਸ ਕਰਕੇ ਮਾਇਆ ਦੇ ਵਿੱਚ ਪਿੱਛੇ ਦੌੜ ਦੌੜ ਕੇ ਬੰਦਾ ਜਿਹੜਾ ਵਾ ਉਹ ਆਪਣਾ ਮਾਨਸਿਕ ਸਕੂਨ ਤੇ ਆਪਣਾ ਜਿਹੜਾ ਵਾ ਗਵਾ ਬਹਿੰਦਾ ਵਾ ਔਰ ਪਰੇਸ਼ਾਨ ਰਹਿੰਦਾ ਦੂਜਿਆਂ ਵੱਲ ਵੇਖ ਕੇ ਕਿ ਉਹਨਾਂ ਦੇ ਕੋਲ ਜ਼ਿਆਦਾ ਮਾਇਆ ਵਾ, ਮੇਰੇ ਕੋਲ ਘੱਟ ਆ। ਤੇ ਮੁਕਾਬਲੇਬਾਜ਼ੀ ਦੇ ਦੌਰ ਵਿੱਚ, ਕੰਪੀਟੀਸ਼ਨ ਦੇ ਯੁੱਗ ਵਿੱਚ ਜਿਹੜਾ ਬੰਦਾ ਵਾ ਉਹ ਰੱਬ ਨੂੰ ਤੇ ਭੁੱਲ ਵੀ ਜਾਂਦਾ ਵਾ, ਪਰ ਨਾਲ ਦੇ ਨਾਲ ਆਪਣੀ ਸਿਹਤ ਦਾ ਵੀ ਖਿਆਲ ਨਹੀਂ ਰੱਖਦਾ। ਨਾ ਉਹ ਆਪਣੇ ਸਰੀਰ ਵੱਲ ਧਿਆਨ ਦਿੰਦਾ ਵਾ ਤੇ ਨਾ ਪਰਮੇਸ਼ਰ ਵੱਲ ਧਿਆਨ ਦਿੰਦਾ। ਉਹਦੇ ਬਾਅਦ ਦੇ ਵਿੱਚ ਜਦੋਂ ਚਾਰ ਪੈਸੇ ਇਕੱਠੇ ਹੋ ਜਾਂਦੇ ਆ ਤੇ ਉਹ ਜਿਹੜੇ ਪੈਸੇ ਆ ਉਹ ਮੁੜ ਕੇ ਸਰੀਰ ਦੇ ਉੱਤੇ ਲੱਗਦੇ ਆ। ਕਹਿਣ ਤੋਂ ਭਾਵ ਇਹ ਆ ਕਿ ਬਿਮਾਰੀਆਂ ਆ ਘੇਰਦੀਆਂ ਜਦੋਂ ਅਸੀਂ ਚੰਗਾ ਖਾਣਾ ਨਹੀਂ, ਚੰਗਾ ਪੀਣਾ ਨਹੀਂ, ਕਸਰਤ ਨਹੀਂ ਕਰਨੀ, ਵਰਜਿਸ਼ ਨਹੀਂ ਕਰਨੀ, ਸਰੀਰ ਪ੍ਰਤੀ ਧਿਆਨ ਨਹੀਂ ਦੇਣਾ, ਪਰਮਾਤਮਾ ਨੂੰ ਭੁੱਲ ਜਾਣਾ ਵਾ। ਜਿੱਥੇ ਅਸੀਂ ਮਾਨਸਿਕ ਰੋਗੀ ਹੋ ਜਾਂਦੇ, ਉੱਥੇ ਸਰੀਰਕ ਰੋਗੀ ਵੀ ਹੋ ਜਾਂਦੇ ਹਾਂ। ਗੁਰੂ ਪਿਆਰਿਓ, ਗੁਰੂ ਸਾਹਿਬਾਨਾਂ ਨੇ ਸਾਨੂੰ ਸੁਮੱਤ ਬਖਸ਼ੀ ਇਸ ਸ਼ਬਦ ਦੇ ਵਿੱਚ ਕਿ ਜੇ ਅਸੀਂ ਪਰਮੇਸ਼ਰ ਨੂੰ ਵਿਸਾਰ ਦੇਵਾਂਗੇ, ਭੁੱਲ ਜਾਵਾਂਗੇ ਤੇ ਮਾਇਆ ਦੇ ਚੱਕਰ ਵਿੱਚ ਪੈ ਕੇ, ਇਹ ਮਾਇਆ ਮਮਤਾ ਮੋਹਣੀ ਬਿਨ ਦੰਤਾਂ ਜਗ ਖਾਇਆ, ਜਿਨ ਬਿਨ ਦੰਤਾਂ ਜਗ ਖਾਇਆ, ਇਹ ਦੰਦਾਂ ਤੋਂ ਬਿਨਾਂ ਹੀ ਜਿਹੜਾ ਵਾ ਜਿਹੜਾ ਦੁਨੀਆ ਨੂੰ ਖਾ ਜਾਂਦੀ ਆ। ਇਸ ਕਰਕੇ ਗੁਰੂ ਪਿਆਰਿਓ, ਮਾਇਆ ਉਨੀ ਕੁ ਚਾਹੀਦੀ ਆ ਜਿੰਨਾ ਕੁ ਆਪਣਾ ਜਿਹੜਾ ਵਾ ਗੁਜ਼ਾਰਾ ਹੋ ਸਕੇ। ਕਹਿਣ ਤੋਂ ਭਾਵ ਹੈ ਕਿ ਜਿੰਨੀ ਮਿਲਦੀ ਆ ਉਹਦੇ ਵਿੱਚ ਸ਼ੁਕਰਗੁਜ਼ਾਰੀਏ ਤੇ ਬਹੁਤੀ ਜਿਹੜੀ ਪੰਜਾਬੀ ਦੇ ਵਿੱਚ ਕਹਿੰਦੇ ਆ ਕਿ ਭੁੱਖ ਮਰੀ ਜਾਂ ਮਰੂ ਮਰੂ ਕਰਨਾ ਕਿ ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਠੀਕ ਹੈ ਕਿ ਪਰਮਾਤਮਾ ਸਭ ਕੁਝ ਦੇਣ ਦੇ ਸਮਰੱਥ ਆ ਵਾਹਿਗੁਰੂ, ਹੌਲੀ ਹੌਲੀ ਸਭ ਕੁਝ ਮਿਲ ਵੀ ਜਾਂਦਾ ਵਾ, ਪਰ ਇੱਕ ਹੁੰਦਾ ਵਾ ਜੇਕਰ ਅਸੀਂ ਆਪਣਾ ਸੰਜਮ ਤੋੜ ਦੇਵਾਂਗੇ ਤੇ ਫਿਰ ਜਿਹੜੀ ਆ ਕੋਈ ਵੀ ਜਿਹੜੀ ਚੀਜ਼ ਆ ਉਹ ਸਾਡੇ ਲਈ ਨੁਕਸਾਨਦੇਹ ਹੁੰਦੀ ਆ। ਹੁਣ ਪਾਣੀ ਦੇ ਨਾਲ ਫਸਲ ਪਲਦੀ ਆ, ਜੇਕਰ ਪਾਣੀ ਜਿਹੜਾ ਵਿੱਤੋਂ ਵੱਧ ਫਸਲ ਨੂੰ ਦੇ ਦਈਏ, ਫਸਲ ਹੀ ਡੁੱਬਦੀ ਹੈ ਪਾਣੀ ਦੇ ਨਾਲ, ਤੇ ਫਸਲ ਵੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ, ਮਰ ਜਾਂਦੀ ਆ। ਜਦੋਂ ਹੜ੍ਹ ਆਉਂਦੇ ਆ ਜਾਂ ਜਦੋਂ ਪਾਣੀ ਵਿੱਚ ਜ਼ਿਆਦਾ ਆਪਾਂ ਦੇ ਦਿੰਦੇ ਫਸਲ ਨੂੰ, ਜਦੋਂ ਡੁੱਬ ਕੇ ਰੱਖ ਦਿੰਦੇ ਆ ਤੇ ਫਸਲ ਡੁੱਬ ਕੇ ਜਿਹੜੀ ਖਰਾਬ ਹੋ ਜਾਂਦੀ, ਤੇ ਜੇਕਰ ਆਪਾਂ ਨਹੀਂ ਵੀ ਦਿੰਦੇ ਤੇ ਤਾਂ ਵੀ ਉਹ ਸੜ ਕੇ ਸੁਆਹ ਹੋ ਜਾਂਦੀ। ਇਸੇ ਤਰ੍ਹਾਂ ਮਾਇਆ ਵਾ, ਇਹ ਜਿੰਨੀ ਕੁ ਆਪਾਂ ਨੂੰ ਲੋੜ ਆ ਉਨੀ ਕੁ ਬੜੀ ਆ। ਕਹਿਣ ਤੋਂ ਭਾਵ ਇਹ ਆ ਕਿ ਮਨੁੱਖ ਜਿਹੜਾ ਰੱਜਦਾ ਨਹੀਂ, ਉਹ ਚਾਹੁੰਦਾ ਵਾ ਕਿ ਮੈਨੂੰ ਹੋਰ ਮਿਲ ਜੇ, ਹੋਰ ਮਿਲ ਜੇ, ਹੋਰ ਮਿਲ ਜੇ ਦੇ ਚੱਕਰ ਵਿੱਚ ਉਹ ਦੌੜਦਾ ਫਿਰਦਾ ਵਾ। 2 ਤੋਂ 4, 4 ਤੋਂ 8, 8 ਤੋਂ 16, ਇਹ ਫਿਗਰ ਜਿਹੜੇ ਸਾਡੇ ਵੱਧਦੇ ਜਾਂਦੇ ਆ, ਪਰ ਸਾਡੀ ਜਿਹੜੀ ਟੈਨਸ਼ਨ ਆ ਉਹ ਵੀ ਨਾਲ ਦੇ ਨਾਲ ਵੱਧਦੀ ਜਾਂਦੀ ਹੈ। ਚਾਰ ਪੈਸੇ ਜ਼ਰੂਰ ਆ ਜਾਂਦੇ ਆ, ਪਰ ਉਹਦੇ ਨਾਲ ਨਾਲ ਸਾਡੀਆਂ ਜਿਹੜੀਆਂ ਡਿਮਾਂਡਾਂ ਨੇ, ਸਾਡਾ ਜਿਹੜਾ ਲਾਈਫ ਸਟਾਈਲ ਆ ਉਹ ਵੀ ਜਿਹੜਾ ਵਾ ਅਸੀਂ ਉਹਨੂੰ ਉੱਪਰ ਚੁੱਕਦੇ ਚੁੱਕਦੇ ਕਰਜ਼ੇ ਦੇ ਹੇਠ ਆ ਜਾਂਦੇ ਹਾਂ, ਜਾਂ ਦਿਨ ਰਾਤ ਕੰਮ ਕਰ ਕਰਕੇ ਆਪਣੀ ਨਾ ਸਿਹਤ ਵੱਲ ਧਿਆਨ ਦਿੰਦੇ ਹਾਂ ਤੇ ਨਾ ਹੀ ਪਰਮਾਤਮਾ ਦੀ ਬੰਦਗੀ ਵੱਲ, ਕੋਈ ਪਰਮੇਸ਼ਰ ਦਾ 4 ਮਿੰਟ ਜਿਹੜਾ ਆਪਾਂ ਨਾਂ ਲੈਣਾ ਉਹ ਵੀ ਨਹੀਂ ਲੈਂਦੇ। ਇਹ ਭੁੱਲ ਜਾਂਦੇ ਹਾਂ ਕਿ ਅਸੀਂ ਇੱਥੇ ਜਿਹੜਾ ਵਾ ਇੱਕ ਮੁਸਾਫਰ ਵਾਂਗ ਆਏ ਇਸ ਦੁਨੀਆ ਉੱਤੇ, ਸਦਾ ਅਸੀਂ ਇੱਥੇ ਬੈਠੇ ਨਹੀਂ ਰਹਿਣਾ। ਤੇ ਇਸ ਕਰਕੇ ਇਹ ਨਹੀਂ ਹੈਗਾ ਕਿ ਅਸੀਂ ਆਪਣੀ ਨਾ ਸਿਹਤ ਪ੍ਰਤੀ ਧਿਆਨ ਦਈਏ, ਨਾ ਗੁਰਬਾਣੀ ਵੱਲ ਧਿਆਨ ਦਈਏ ਤੇ ਮਾਇਆ ਵਿੱਚ ਉਲਝ ਕੇ ਹੀ ਮਰ ਜਾਈਏ। ਇਸ ਕਰਕੇ ਗੁਰੂ ਪਿਆਰਿਓ, ਇਹ ਜਿਹੜੇ ਮਨੁੱਖ ਜਿਹੜੇ ਬਹੁਤਾ ਪੈਸਾ ਪੈਸਾ ਕਰੀ ਫਿਰਦੇ ਆ ਨਾ, ਤੇ ਉਹਨਾਂ ਨੇ ਵੀ ਇੱਥੇ ਮਾਇਆ ਛੱਡ ਜਾਣੀ ਆ। ਇਸ ਕਰਕੇ ਜਿਹੜੇ ਵੇਖੋ ਤੁਸੀਂ, ਜਿਹੜੇ ਆਪਣੀ ਜ਼ਿੰਦਗੀ ਜਿਹੜੀ ਸੰਤੁਸ਼ਟੀ ਨਾਲ ਜਿਉਂਦੇ ਆ ਨਾ, ਆਰਾਮ ਦੇ ਨਾਲ, ਜਿਹੜੇ ਜਿੰਨੀ ਕੁ ਕਮਾਈ ਹੁੰਦੀ ਆ, ਆਪਣੇ ਬੰਦਗੀ ਕਰਦੇ, ਪਰਮੇਸ਼ਰ ਦਾ ਨਾਮ ਜਪਦੇ ਆ, ਆਪਣੀ ਸਿਹਤ ਵੱਲ ਧਿਆਨ ਰੱਖਦੇ ਆ, ਸਾਦਾ ਖਾਂਦੇ ਆ, ਸੋਹਣਾ ਖਾਂਦੇ ਆ। ਸਾਦਾ ਖਾਣ ਤੋਂ ਭਾਵ ਹੈ ਕਿ ਪੌਸ਼ਟਿਕ ਭੋਜਨ ਖਾਣਾ ਵਾ, ਮਤਲਬ ਕਿ ਵਧੀਆ। ਇਹ ਨਹੀਂ ਹੈਗਾ ਕਿ ਮਤਲਬ ਕਿ ਅਸੀਂ ਮਹਿੰਗੀਆਂ ਚੀਜ਼ਾਂ ਖਾ ਕੇ ਹੀ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਅਸੀਂ ਜਿੰਨੇ ਕੁ ਜੋਗੇ ਹੈਗੇ, ਜਿੰਨੀ ਕੁ ਸਾਡੀ ਆਪਣਾ ਵਿੱਤ ਵੇਖੀਦਾ ਪਹਿਲਾਂ, ਜਿੰਨੇ ਕੁ ਜੋਗੇ ਹੈਗੇ ਆ ਉਨੀ ਕੁ ਪੰਡ ਚੁੱਕੀਏ। ਕਹਿਣ ਤੋਂ ਭਾਵ ਇਹ ਹੈ ਕਿ ਬਹੁਤਾ ਜਿਹੜਾ ਦਿਮਾਗ ਦੇ ਉੱਤੇ ਬੋਝ ਨਹੀਂ ਪਾਉਣਾ। ਪੁੱਤਰ ਕਲਤਰ ਨਾ ਸੰਗ ਤਨਾ ਹਰਿ ਅਬਿਨਾਸ਼ੀ ਓ, ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਗੁਰੂ ਸਾਹਿਬਾਨ ਫਰਮਾਉਂਦੇ ਕਿ ਜਿਹੜੇ ਪੁੱਤਰ ਆ ਸਾਡੇ, ਜਿਹੜੇ ਧੀਆਂ ਪੋਤੇ ਆ, ਸਾਡੀ ਇਸਤਰੀ ਜਿਹੜੀ ਆ, ਇਹਨਾਂ ਦਾ ਸੰਗ ਜਿਹੜਾ ਵਾ, ਠੀਕ ਆ ਕਿ ਸਾਡੇ ਲਈ ਜ਼ਰੂਰੀ ਆ। ਧੀਆਂ ਵਾ, ਪੁੱਤਾਂ ਵਾਸਤੇ ਆਪਾਂ ਨੂੰ ਕਰਜ਼ ਕਮਾਉਣਾ ਵੀ ਚਾਹੀਦਾ ਵਾ, ਉਹਨਾਂ ਨੂੰ ਪਾਲਣਾ ਜਿਹੜਾ ਵਾ ਸਾਡਾ ਫਰਜ਼ ਆ। ਇਸਤਰੀ ਦੇ ਨਾਲ ਵੀ ਪ੍ਰੇਮ ਰੱਖਣਾ ਵਾ, ਇਹ ਨਹੀਂ ਕਿ ਮਤਲਬ ਕਿ ਆਪਣੀ ਜਿਹੜੀ ਗ੍ਰਹਿਸਤ ਧਰਮ ਦੇ ਵਿੱਚ ਰਹਿਣਾ ਵਾ, ਆਪਣੀ ਔਰਤ ਪ੍ਰਤੀ, ਸਮਾਜ ਪ੍ਰਤੀ ਜਿੰਨੇ ਕੁ ਫਰਜ਼ ਬਣਦੇ ਪੂਰੇ ਕਰਨੇ ਆ। ਕਹਿੰਦੇ ਨਾ ਸੰਗ ਧਨਾ ਹਰਿ ਅਬਿਨਾਸ਼ੀ ਓ। ਕਹਿੰਦੇ ਨੇ ਕਿ ਇਹ ਸਦਾ ਤੇਰੇ ਸਾਥ ਨਿਭਣ ਵਾਲੇ ਨਹੀਂ ਹੈਗੇ। ਜਿਹੜਾ ਪਰਮਾਤਮਾ ਵਾ ਉਹ ਅਬਿਨਾਸ਼ੀ ਆ, ਉਹ ਨਾਸ਼ ਰਹਿਤ ਆ, ਉਹ ਮਰਦਾ ਜੰਮਦਾ ਨਹੀਂ। ਜੇ ਅੰਗ ਸੰਗ ਰਹਿਣਾ ਵਾ ਤੇਰੇ ਤੇ ਹਮੇਸ਼ਾ ਉਹ ਪਰਮਾਤਮਾ ਨੇ ਰਹਿਣਾ ਜਾਂ ਤੇਰੇ ਸਰੀਰ ਨੇ ਰਹਿਣਾ ਵਾ। ਜਿਹੜਾ ਸਰੀਰ ਹੈ ਆਪਣਾ, ਜਿੰਨਾ ਚਿਰ ਤੱਕ ਆਪਾਂ ਨੂੰ ਆਯੂ ਮਿਲੀ, ਪਰਮਾਤਮਾ ਨੇ ਆਪਾਂ ਨੂੰ ਉਮਰ ਬਖਸ਼ੀ ਆ, ਜਾਂ ਇਹਨੇ ਆਪਣੇ ਨਾਲ ਰਹਿਣਾ ਜਾਂ ਪਰਮਾਤਮਾ ਨੇ ਰਹਿਣਾ। ਇਸ ਕਰਕੇ ਬੁਢਾਪੇ ਦੇ ਵਿੱਚ ਪੁੱਤਰਾਂ ਦੀ, ਧੀਆਂ ਦੇ ਸਹਾਰੇ ਦੀ ਲੋੜ ਹੁੰਦੀ ਆ। ਪਰ ਦੁੱਖ ਦੀ ਗੱਲ ਇਹ ਆ ਕਿ ਪੁੱਤਰ ਧੀ ਵੀ ਜਿਹੜੇ ਆ, ਇਸਤਰੀ ਵੀ ਜਿਹੜੀ ਆ, ਇਹ ਕਿਸੇ ਕਾਰਨ ਵੀ ਆਪਾਂ ਨੂੰ ਜਿਹੜਾ ਵਾ ਛੱਡ ਸਕਦੇ ਆ। ਇਸ ਕਰਕੇ ਇਹਨਾਂ ਦਾ ਸੰਗ ਜਿਹੜਾ ਜੇ ਅਸੀਂ ਸੋਚੀਏ ਕਿ ਹਮੇਸ਼ਾ ਨਾਲ ਰਹੇਗਾ, ਤੇ ਇਹ ਸਾਡੇ ਮਨ ਦਾ ਜਿਹੜਾ ਵਹਿਮ ਆ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਸਰਬੱਤ ਹੀ ਜੀਆਂ ਉੱਪਰ ਜਿਹੜਾ ਵਾ ਮਿਹਰਾਂ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਪਰ ਜਿਹੜਾ ਵਾਹਿਗੁਰੂ ਦੀ ਜਿਹੜੀ ਪਲੇਸ ਆ ਨਾ, ਜਿਹੜੀ ਪਰਮਾਤਮਾ ਦੀ ਜਗ੍ਹਾ ਜਿਹੜੀ ਆ, ਉਹ ਇਹ ਨਹੀਂ ਲੈ ਸਕਦੀ। ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਕਹਿੰਦੇ ਮਾਇਆ ਦੇ ਚੱਕਰ ਵਿੱਚ ਫਸ ਕੇ ਅਸੀਂ ਆਪਣੀ ਸਾਰੀ ਜਿਹੜੀ ਜ਼ਿੰਦਗੀ ਜਿਹੜੀ ਆ ਗਵਾ ਲੈਂਦੇ ਆ ਇਹਨਾਂ ਝੂਠੇ ਧੰਦੇ ਮੋਹ ਦੇ ਵਿੱਚ। ਕਈ ਵਾਰੀ ਵੇਖੋ, ਕਈ ਇਨਸਾਨ ਜਿਹੜੇ ਆ, ਉਹ ਬੇਸ਼ੱਕ ਜਿੰਨਾ ਮਰਜ਼ੀ ਹੋਵੇ, ਉਹ ਧੀਆਂ ਪੁੱਤਰਾਂ ਵਾਸਤੇ ਗਾਂਹ ਆਪਣੇ ਪੋਤਰਿਆਂ ਵਾਸਤੇ ਜਾਇਦਾਦ ਬਣਾਉਂਦੇ ਬਣਾਉਂਦੇ ਜਿਹੜੇ ਆ, ਉਹ ਕਈ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਤੇ ਕਈ ਤਰ੍ਹਾਂ ਦੇ ਜਿਹੜੇ ਕ੍ਰਾਈਮ ਜਿਹੜੇ ਕਰਦੇ ਆ, ਗੁਨਾਹ ਕਰ ਲੈਂਦੇ ਆ।
ਤੇ ਕਈ ਵਾਰੀ ਉਹ ਜਿਹੜੇ ਆ ਇਹੋ ਜਿਹੇ ਵੀ ਜਿਹੜੇ ਆ ਕ੍ਰਾਈਮ ਕਰ ਲੈਂਦੇ ਕਿ ਜਿਨ੍ਹਾਂ ਦੇ ਨਾਲ ਉਹ ਸਾਰੀ ਜ਼ਿੰਦਗੀ ਜਿਹੜੇ ਬੱਝ ਜਾਂਦੇ ਆ, ਫਸ ਜਾਂਦੇ ਆ। ਸੋ ਠੀਕ ਹੈ ਕਿ ਇੱਕ ਹੱਦ ਤੱਕ ਆਪਣੀ ਜਿਹੜੀ ਆ ਸੱਚੀ ਸੁੱਚੀ ਕਿਰਤ ਜਿਹੜੀ ਆਪਾਂ ਕਰਨੀ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਅਸੀਂ ਮਿਹਨਤ ਆਪਣੀ ਕਰਨੀ ਆ, ਪਰ ਅਸੀਂ ਕਿਸੇ ਨੂੰ ਦੁੱਖ ਦੇ ਕੇ ਨਹੀਂ, ਕਿਸੇ ਦਾ ਭਲਾ ਕਰਕੇ, ਆਪਣੇ ਕੰਮ ਦੇ ਪ੍ਰਤੀ ਵਫਾਦਾਰੀ ਕਰਕੇ, ਇਮਾਨਦਾਰੀ ਕਰਕੇ ਆਪਣੇ ਪਰਿਵਾਰ ਦੀ ਪਾਲਣਾ ਕਰਨੀ ਆ ਔਰ ਉਹਨਾਂ ਨੂੰ ਗੁਰੂ ਦੇ ਨਾਲ ਜੋੜਨਾ ਵਾ, ਚੰਗੇ ਸੰਸਕਾਰ ਦੇਣੇ ਆ, ਚੰਗਾ ਜਿਹੜਾ ਵਾ ਜੀਵਨ ਜਿਊਣਾ ਸਿਖਾਉਣਾ ਵਾ, ਤਾਂ ਹੀ ਅਸੀਂ ਸਾਰੇ ਚੰਗੇ ਹੋਵਾਂਗੇ, ਤਾਂ ਹੀ ਸਮਾਜ ਵਧੀਆ ਬਣਨਾ ਵਾ। ਇਸ ਕਰਕੇ ਅਸੀਂ ਆਪਣੇ ਅੰਦਰ ਝਾਤੀ ਮਾਰਨੀ ਕਿ ਅਸੀਂ ਕਿੰਨੇ ਕੁ ਚੰਗੇ ਆ। ਜੇਕਰ ਅਸੀਂ ਆਪਣੇ ਮਨ ਦੀ ਸਫਾਈ ਨਹੀਂ ਕਰਦੇ ਤੇ ਤਨ ਦੀ ਸਫਾਈ ਕਰੀ ਜਾਂਦੇ ਆ, ਤੇ ਤਨ ਜਿਹੜਾ ਵਾ ਠੀਕ ਹੈ ਕਿ ਸਾਡਾ ਜਿਹੜਾ ਵੇਖਣ ਨੂੰ ਸੋਹਣਾ ਲੱਗੇਗਾ, ਕੱਪੜੇ ਸਾਡੇ ਵੀ ਜਿਹੜੇ ਅਸੀਂ ਪਾਉਂਦੇ ਆ, ਜੋ ਵੀ ਲਿਬਾਸ ਪਹਿਨਦੇ ਆ, ਸਾਡਾ ਸੋਹਣਾ ਲੱਗੇਗਾ, ਪਰ ਸਾਡਾ ਮਨ ਨਹੀਂ ਨਾ ਚੰਗਾ ਹੋਵੇਗਾ ਤੇ ਸਾਨੂੰ ਕੋਈ ਚੰਗਾ ਨਹੀਂ ਸਮਝੇਗਾ। ਨਾ ਅਸੀਂ ਪਰਮੇਸ਼ਰ ਦੀ ਨਜ਼ਰ ਵਿੱਚ ਚੰਗੇ ਬਣਾਂਗੇ, ਨਾ ਅਸੀਂ ਦੁਨੀਆ ਦੀ ਨਜ਼ਰ ਵਿੱਚ। ਇਸ ਕਰਕੇ ਗੁਰੂ ਪਿਆਰਿਓ, ਹਮੇਸ਼ਾ ਜਿਹੜਾ ਵਾ ਇਹ ਨਹੀਂ ਕਹਿਣਾ ਕਿ ਦੁਨੀਆਦਾਰੀ ਦੇ ਵਿੱਚ ਹੀ ਜਿਹੜਾ ਵਾ ਮੋਹ ਮਾਇਆ ਦੇ ਚੱਕਰ ਵਿੱਚ ਹੀ ਅਸੀਂ ਝੂਠੇ ਧੰਦਿਆਂ ਵਿੱਚ ਫਸ ਕੇ ਅਸੀਂ ਆਪਣੀ ਜਿਹੜੀ ਜ਼ਿੰਦਗੀ ਨੂੰ ਬਰਬਾਦ ਕਰ ਲਈਏ। ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਹੇ, ਕਿ ਜੇਕਰ ਪਰਮਾਤਮਾ ਦਾ ਨਾਮ ਨਹੀਂ ਨਾ ਜਪਦੇ ਤੇ ਸਾਡਾ ਜਿਹੜਾ ਜੀਵਨ ਆ ਉਹ ਜਿਹੜਾ ਵਾ ਬੇਕਾਰ ਹੋ ਜਾਏਗਾ। ਸਾਡਾ ਅੱਗਾ ਜਿਹੜਾ ਵਾ ਆਉਣ ਵਾਲਾ ਸਮਾਂ ਜਿਹੜਾ ਸਾਡਾ ਜਾਂ ਜਿਹੜਾ ਪਰਲੋਕ ਆ ਉਹ ਵੀ ਸਾਡਾ ਜਿਹੜਾ ਵਾ ਉੱਥੇ ਵੀ ਅਸੀਂ ਜਿਹੜੀ ਆ ਸਾਡਾ ਜਿਹੜੀ ਕੀ ਕਹਿ ਸਕਦੇ ਹਾਂ ਕਿ ਨਮੋਸ਼ੀ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਅਸੀਂ ਪਰਮਾਤਮਾ ਦਾ ਨਾਮ ਤੇ ਸਿਮਰਿਆ ਨਹੀਂ। ਏਕ ਪਿਤਾ ਏਕਸ ਕੇ ਹਮ ਬਾਰਕ, ਸੋ ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ। ਹਰੀ ਦੇ ਨਾਮ ਤੋਂ ਬਿਨਾਂ ਸਾਡਾ ਜਿਹੜਾ ਅਗਲਾ ਜੀਵਨ ਜਿਹੜਾ ਵਾ ਉਹ ਸਾਰਾ ਖਰਾਬ ਹੋ ਜਾਏਗਾ। ਹੁਣ ਤੋਂ ਹੀ ਅਸੀਂ ਪਰਮਾਤਮਾ ਦਾ ਨਾਮ ਜਪ ਲਈਏ। ਜਿਹੜਾ ਪਿਛਲਾ ਜਿਹੜਾ ਸਮਾਂ ਲੰਘ ਗਿਆ, ਲੰਘ ਗਿਆ। ਆਗੇ ਸਮਝ ਚਲੇ ਚਲੇ ਨੰਦ ਲਾਲਾ ਪਾਛੇ ਬੀਤੀ ਜੋ ਬੀਤੀ। ਜਿਹੜੇ ਪਿਛਲਾ ਸਮਾਂ ਜਿਹੜਾ ਵਾ, ਜਿਹੜਾ ਸਾਡੇ ਕੋਲ ਪਾਸਟ ਜਿਹੜਾ ਬੀਤ ਗਿਆ, ਉਹਦੇ ਬਾਰੇ ਹੁਣ ਚਿੰਤਾ ਕਰਨ ਦੀ ਲੋੜ ਨਹੀਂ, ਉਹ ਸਾਡੇ ਹੱਥ ਵਿੱਚ ਨਹੀਂ। ਪਰ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਵਰਤਮਾਨ ਸਮਾਂ, ਉਹ ਆਪਣੇ ਹੱਥ 'ਚ ਆ, ਪ੍ਰੈਜ਼ੈਂਟ ਟਾਈਮ। ਇਹਨੂੰ ਸਵਾਰੀਏ, ਸਿਮਰਨ ਕਰੀਏ, ਚੰਗੇ ਕਰਮ ਕਰੀਏ, ਪਰਮੇਸ਼ਰ ਦੀ ਬੰਦਗੀ ਕਰੀਏ, ਇਹਦੇ ਵਿੱਚ ਹੀ ਆਪਣਾ ਭਲਾ ਵਾ, ਤਾਂ ਹੀ ਆਪਣਾ ਜਿਹੜਾ ਵਾ ਮੁੱਲ ਪੈਣਾ। ਦੁਇ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨ ਕੋਏ, ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜੇਕਰ ਪਰਮਾਤਮਾ ਨੂੰ ਵਿਸਾਰ ਦਾਂਗੇ ਨਾ, ਤੇ ਫਿਰ ਜਿਹੜਾ ਵਾ ਵਿਗੁਚਣਾ ਤੋਂ ਭਾਵ ਹੁੰਦਾ ਖੁਆਰ ਹੋਣਾ, ਪਰੇਸ਼ਾਨ ਹੋਣਾ, ਖੱਜਲ ਖੁਆਰ ਹੋਣਾ। ਫਿਰ ਸਾਨੂੰ ਜਿਹੜਾ ਵਾ ਜੀਵਨ ਜਿਹੜਾ ਵਾ ਅਜਾਈਂ ਗਵਾ ਲਾਂਗੇ, ਕਿਉਂਕਿ ਪਰਮਾਤਮਾ ਤੋਂ ਬਿਨਾਂ ਸਾਡੇ ਵਾਸਤੇ ਕੋਈ ਸਹਾਰਾ ਨਹੀਂ। ਪਰਮਾਤਮਾ ਹੀ ਇੱਕ ਆ ਜਿਹੜਾ ਸਾਡੇ ਵਾਸਤੇ ਸਭ ਕੁਝ ਹੈ। ਸੋ ਵਾਹਿਗੁਰੂ ਨੂੰ ਕਦੀ ਵੀ ਨਹੀਂ ਭੁਲਾਉਣਾ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਫਿਰ ਸਾਨੂੰ ਰੋਗ, ਚਿੰਤਾਵਾਂ, ਪਰੇਸ਼ਾਨੀਆਂ ਲੱਗਦੀਆਂ। ਪ੍ਰੀਤਮ ਚਰਨੀ ਜੋ ਲੱਗੇ, ਜਿਹੜੇ ਵਾਹਿਗੁਰੂ ਦੇ ਚਰਨੀ ਲੱਗਦੇ ਆ, ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਆ, ਜਿਹੜੇ ਬਾਣੀ ਪੜ੍ਹਦੇ ਆ, ਗੁਰੂ ਦੇ ਹੁਕਮ ਵਿੱਚ ਰਹਿੰਦੇ ਆ, ਚੰਗੇ ਕਰਮ ਕਰਦੇ ਆ, ਉਹਨਾਂ ਦੇ ਹਿਰਦੇ ਜਿਹੜੇ ਨਿਰਮਲ ਹੋ ਜਾਂਦੇ ਆ, ਕੰਮ ਵੀ ਚੰਗੇ ਕਰਦੇ ਉਹ।
ਮਾੜਾ ਕਰਮ ਨਹੀਂ ਕਰਦੇ, ਮਨੁੱਖਤਾ ਦੀ ਭਲਾਈ ਵਾਸਤੇ ਤਤਪਰ ਰਹਿੰਦੇ ਆ, ਸਮਾਜ ਦੀ ਭਲਾਈ ਵਾਸਤੇ ਚੰਗੇ ਕਰਮ ਕਰਦੇ ਆ, ਨਾਲ ਨਾਲ ਜਿਹੜਾ ਵਾ ਉਹ ਸਿਮਰਨ ਕਰਦੇ ਰਹਿੰਦੇ ਆ, ਵਾਹਿਗੁਰੂ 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 ਦਾ ਜਿਹੜਾ ਜਾਪ ਕਰਦੇ ਰਹਿੰਦੇ ਆ ਤੇ ਇਹਦੇ ਨਾਲ ਆਪਣੀ ਜਿਹੜੀ ਹੱਥੀਂ ਕਾਰ ਕਰਦੇ ਆ ਤੇ ਜਿਹੜਾ ਆਪਣਾ ਧਿਆਨ ਜਿਹੜਾ ਉਹ ਨਿਰੰਕਾਰ ਨਾਲ, ਪਰਮਾਤਮਾ ਨਾਲ ਜੋੜ ਕੇ ਰੱਖਦੇ ਆ। ਉਹਨਾਂ ਦੇ ਮਨ ਵਿੱਚ ਕਦੀ ਵੀ ਜਿਹੜੀ ਆ ਗਲਤ ਭਾਵਨਾ ਨਹੀਂ ਕੋਈ ਆਉਂਦੀ। ਆਪਣਾ ਜੀਵਨ ਜਿਹੜਾ ਵਾ ਉਹ ਆਦਰਸ਼ ਢੰਗ ਨਾਲ ਜਿਉਂਦੇ ਆ। ਸਿੱਖ ਰਹਿਤ ਮਰਿਆਦਾ ਮੁਤਾਬਕ ਕੁਰਹਿਤਾਂ ਤੋਂ ਬਚ ਕੇ ਰਹਿੰਦੇ ਆ। ਰਹਿਣੀ ਰਹੇ ਸੋਈ ਸਿੱਖ ਮੇਰਾ। ਗੁਰੂ ਸਾਹਿਬਾਨ ਕਹਿੰਦੇ ਰਹਿਤ ਪਿਆਰੀ ਮੁਝ ਕੋ। ਉਹ ਕਹਿੰਦੇ ਰਹਿਤ ਜਿਹੜੀ ਆ ਨਾ ਸਭ ਤੋਂ ਵੱਡੀ ਚੀਜ਼ ਆ ਕਿ ਆਪਣੇ ਆਪ ਨੂੰ ਇੱਕ ਮਰਿਆਦਾ ਵਿੱਚ ਰੱਖਣਾ। ਜਿਵੇਂ ਸਕੂਲ ਵਾਲੇ ਇੱਕ ਬੱਚਿਆਂ ਨੂੰ ਡਿਸਿਪਲਨ 'ਚ ਰੱਖਦੇ ਆ ਨਾ, ਆਪ ਵੀ ਡਿਸਿਪਲਨ 'ਚ ਰਹਿੰਦੇ, ਸਮੇਂ ਸਿਰ ਆਉਂਦੇ ਆ, ਸਮੇਂ ਸਿਰ ਜਾਂਦੇ ਆ, ਬੱਚਿਆਂ ਨੂੰ ਚੰਗੇ ਸੰਸਕਾਰ ਦਿੰਦੇ ਆ, ਸਮਝਾਉਂਦੇ ਆ ਉਹਨਾਂ ਨੂੰ ਜੀਵਨ ਦੇ ਵਿੱਚ ਕਿਵੇਂ ਅਸੀਂ ਆਪਣੇ ਜਿਹੜੇ ਕਾਰਜ ਕਰਨੇ ਆ, ਉਹਨਾਂ ਨੂੰ ਤਿਆਰ ਕਰਦੇ ਬੱਚਿਆਂ ਨੂੰ, ਉਹਨਾਂ ਨੂੰ ਸਾਫ਼ ਸਫਾਈ ਸੰਬੰਧੀ ਦੱਸਦੇ ਆ, ਉਹਨਾਂ ਨੂੰ ਆਪਣੇ ਸਰੀਰ ਦੀ ਕਿਵੇਂ ਸੰਭਾਲ ਕਰਨੀ ਆ, ਦੇਸ਼ ਦੀ ਕਿਵੇਂ ਸੇਵਾ ਕਰਨੀ ਆ, ਪੜ੍ਹਾਈ ਲਿਖਾਈ ਦੇ ਜਿਹੜੇ ਨੁਕਤੇ ਦੱਸਦੇ ਆ, ਸਮਝਾਉਂਦੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬਾਨ ਵੀ ਸਾਨੂੰ ਜੀਵਨ ਜਾਚ ਦੱਸਦੇ ਆ। ਇਹ ਇੱਕ ਬੜੀ ਵੱਡੀ ਸਾਡੇ ਵਾਸਤੇ ਸਿੱਖਿਆ ਵਾ ਜਿਹੜੀ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ, ਕਹਿਣ ਤੋਂ ਭਾਵ ਗੁਰਬਾਣੀ ਦੇ ਰੂਪ ਵਿੱਚ ਸਾਨੂੰ ਬਖਸ਼ੀ ਆ। ਇਹ ਗੁਰਬਾਣੀ ਸਾਰੀ ਸਾਡੀ ਜਿਹੜੀ ਅਗਵਾਈ ਕਰਦੀ ਹੈ, ਸਾਨੂੰ ਸੇਧ ਦਿੰਦੀ ਹੈ, ਸਾਡੀ ਮਾਰਗਦਰਸ਼ਕ ਆ। ਤੇ ਗੁਰਬਾਣੀ ਤੋਂ ਅਸੀਂ ਜਿਹੜਾ ਬੜਾ ਕੁਝ ਸਿੱਖਦੇ ਹਾਂ, ਤਾਂ ਹੀ ਅਸੀਂ ਚੰਗੇ ਬਣ ਸਕਦੇ ਹਾਂ ਜੇ ਗੁਰਬਾਣੀ ਤੇ ਅਮਲ ਕਰਾਂਗੇ, ਗੁਰਬਾਣੀ ਦੀ ਜਿਹੜੀ ਆ ਉਹ ਪੜ੍ਹਾਈ ਕਰਾਂਗੇ, ਸਮਝਾਂਗੇ ਗੁਰਬਾਣੀ ਨੂੰ, ਵਿਚਾਰਾਂਗੇ, ਫਿਰ ਹੀ ਸਾਡੇ ਪੱਲੇ ਕੁਝ ਪੈਣਾ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਕਹਿੰਦੇ ਆ ਕਿ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਕਿ ਮੇਰੀ ਬੇਨਤੀ ਆ, ਅਰਦਾਸ ਆ ਕਿ ਹੇ ਪਰਮਾਤਮਾ, ਮੈਨੂੰ ਤੂੰ ਪ੍ਰਾਪਤ ਹੋ ਜਾ, ਮੈਂ ਤੇਰੇ ਤੱਕ ਪ੍ਰਾਪਤ ਹੋ ਜਾ। ਕਹਿਣ ਤੋਂ ਭਾਵ ਕਿ ਮੇਰਾ ਇਹ ਵਿਛੋੜਾ ਜਿਹੜਾ ਖਤਮ ਹੋ ਜੇ, ਸਾਡੇ ਵਿੱਚ ਕੋਈ ਵੀ ਫਰਕ ਨਾ ਰਵੇ। ਗੁਰੂ ਮਹਾਰਾਜ ਕਹਿੰਦੇ ਨੇ ਕਿ ਜੇਕਰ ਪਰਮਾਤਮਾ ਦੇ ਨਾਲ ਸਾਡੀ ਪ੍ਰੀਤ ਜਿਹੜੀ ਪੈ ਗਈ ਆ ਤੇ ਸਾਡਾ ਮਿਲਾਪ ਹੋ ਗਿਆ ਨਾ, ਸਮਝ ਲਓ, ਫਿਰ ਮਨ ਸੁਖੀ ਹੋ ਜਾਂਦਾ। ਜਦੋਂ ਗੋਡ ਨਾਲ ਕਨੈਕਸ਼ਨ ਹੋ ਜਾਂਦਾ, ਜਦੋਂ ਤਾਰਾਂ ਜੁੜ ਜਾਂਦੀਆਂ ਪਰਮੇਸ਼ਰ ਨਾਲ, ਫਿਰ ਸਾਨੂੰ ਜਿਹੜੀ ਦੁਨਿਆਵੀ ਦੁੱਖ ਵੀ ਜਿਹੜੇ ਪਰੇਸ਼ਾਨ ਨਹੀਂ ਕਰਦੇ। ਕਹਿਣ ਤੋਂ ਭਾਵ ਹੈ ਕਿ ਲਿਵ ਲੱਗ ਜਾਂਦੀ। ਫਿਰ ਸਾਡੇ ਮਨ ਦੇ ਵਿੱਚੋਂ ਹੋਰ ਜਿਹੜੇ ਵਿਚਾਰ ਆ, ਜਿਹੜੇ ਭੈੜੇ ਵਿਚਾਰ ਆ, ਜਿਹੜੇ ਕਪਟੀ ਢੰਗ ਜਿਹੜੇ ਆ ਜਾਂ ਜਿਹੜੇ ਦੂਜੀਆਂ ਚੀਜ਼ਾਂ ਆਪਾਂ ਛੱਡ ਦਿੰਦੇ ਆ। ਫਿਰ ਸਾਨੂੰ ਕਬੀਰ ਲੂਟਣਾ ਹੈ ਤੇ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਹੇਂਗੇ ਛੂਟ। ਜੇ ਲੁੱਟਣਾ ਤੇ ਪਰਮਾਤਮਾ ਦੇ ਨਾਮ ਨੂੰ ਲੁੱਟਣਾ ਵਾ, ਜਪਣਾ ਵਾ ਵੱਧ ਤੋਂ ਵੱਧ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਕਹਿੰਦੇ ਵਿਸਾਖ ਦਾ ਮਹੀਨਾ ਵੀ ਤਾਂ ਹੀ ਸੋਹਣਾ ਲੱਗਦਾ ਵਾ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਪ੍ਰਤੀ, ਪਰਮਾਤਮਾ ਪ੍ਰਤੀ ਸਮਰਪਿਤ ਕਰ ਦਿੱਤਾ ਵਾ। ਫਿਰ ਉਹ ਜਿਹੜੇ ਆ ਚੰਗੇ ਇਨਸਾਨ ਬਣ ਜਾਂਦੇ, ਗੁਰਸਿੱਖ ਬਣ ਜਾਂਦੇ ਆ, ਉਹਨਾਂ ਨੂੰ ਜੀਵਨ ਜਾਚ ਆ ਜਾਂਦੀ ਆ, ਉਹਨਾਂ ਦਾ ਵਿਛੋੜਾ ਜਿਹੜਾ ਖਤਮ ਹੋ ਜਾਂਦਾ ਵਾ। ਤੇ ਫਿਰ ਉਹ ਜਿਹੜੇ ਗੁਰੂ ਨਾਲ ਜਦੋਂ ਮਿਲ ਜਾਂਦੇ ਆ, ਫਿਰ ਆਨੰਦ ਆਉਂਦਾ। ਫਿਰ ਗੁਰੂ ਮਹਾਰਾਜ ਫਰਮਾਉਂਦੇ, ਗੁਰੂ ਅਮਰਦਾਸ ਜੀ, ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੀ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਵਿਸਾਖ ਦੇ ਮਹੀਨੇ ਦੇ ਸੰਬੰਧੀ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 12 ਮਾਹਾਂ ਦੇ ਸਿਰਲੇਖ ਹੇਠ ਦਰਜ ਆ ਔਰ ਮਾਝ ਜਿਹੜਾ ਰਾਗ ਆ, ਔਰ ਇਸ ਸ਼ਬਦ ਦੀ ਆਪਾਂ ਜਿਹੜੀ ਆ ਇਸ ਪਦੇ ਦੀ ਵਿਆਖਿਆ ਕੀਤੀ ਆ, ਔਰ ਵਿਆਖਿਆ ਕਰਦਿਆਂ, ਕਥਾ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਵਾ, ਕਿਉਂਕਿ ਤਰੁੱਟੀਆਂ ਰਹਿ ਜਾਂਦੀਆਂ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਪ ਗੁਰੂ ਰੂਪੀ ਸਾਧ ਸੰਗਤ ਭੁੱਲਾਂ ਬਖਸ਼ਣ ਯੋਗ ਜੇ। ਭੁੱਲਾਂ ਜਿਹੜੀਆਂ ਦਾਸ ਦੀਆਂ ਜਿਹੜੀਆਂ ਵਾ ਉਹ ਖਿਮਾ ਕਰਨੀਆਂ, ਮਾਫ ਕਰ ਦੇਣੀਆਂ, ਇਗਨੋਰ ਕਰਨੀਆਂ, ਅਣਡਿੱਠ ਕਰਨੀਆਂ, ਅਣਦੇਖੀਆਂ ਕਰਨੀਆਂ। ਕਹਿਣ ਤੋਂ ਭਾਵ ਹੈ ਕਿ ਉਹਨਾਂ ਵੱਲ ਕੋਈ ਧਿਆਨ ਨਹੀਂ ਦੇਣਾ। ਜਿਹੜੇ ਸ਼ਬਦ ਆਪ ਜੀ ਨੂੰ ਚੰਗੇ ਲੱਗੇ ਆ, ਉਹ ਜਿਹੜੇ ਆ ਗੁਰੂ ਦੇ ਸਮਝ ਕੇ ਆਪਣੇ ਹਿਰਦੇ ਵਿੱਚ ਵਸਾ ਲੈਣੇ ਆ ਤੇ ਆਪਣੇ ਮਨ ਨੂੰ ਜਿਹੜਾ ਗੁਰਬਾਣੀ ਨਾਲ ਜੋੜਨਾ ਵਾ, ਤੇ ਫਾਲਤੂ ਦੀਆਂ ਜਿਹੜੀਆਂ ਵਿਚਾਰਾਂ, ਜਿਹੜੀਆਂ ਟੈਨਸ਼ਨਾਂ ਵਾ, ਉਹਨਾਂ ਨੂੰ ਛੱਡ ਕੇ ਤੇ ਗੁਰੂ ਵਾਲੇ ਬਣੀਏ, ਗੁਰੂ ਨਾਲ ਜੁੜੀਏ, ਗੁਰੂ ਦੀ ਵਿਚਾਰਧਾਰਾ ਦੇ ਨਾਲ ਆਪਣਾ ਜਿਹੜਾ ਵਾ ਆਪਣੇ ਜੀਵਨ ਨੂੰ ਜੋੜ ਕੇ ਆਪਣਾ ਜੀਵਨ ਬਸਰ ਕਰੀਏ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਸਾਨੂੰ ਕਿਰਪਾ ਕਰਕੇ ਆਪਣੇ ਸੰਗ ਆਪੇ ਜੋੜ ਲੈਂਦਾ ਵਾ। ਅਰਦਾਸ ਬੇਨਤੀ ਕਰਦੇ ਰਹੀਏ, ਗੁਰਬਾਣੀ ਪੜ੍ਹਦੇ ਰਹੀਏ, ਕਥਾ ਵਿਚਾਰਾਂ ਸੁਣਦੇ ਰਹੀਏ। ਤੇ Gurshabad vichar channel ਜਿਹੜਾ ਇਹਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤਾਂ ਜੋ ਜਿਹੜੀਆਂ ਆਉਣ ਵਾਲੀਆਂ ਆਡੀਓ ਜਾਂ ਵੀਡੀਓ ਜਿਹੜੀਆਂ ਆਪ ਜੀ ਤੱਕ ਜਿਹੜੀਆਂ ਵਾ ਉਹ ਪਹੁੰਚਦੀਆਂ ਰਹਿਣਗੀਆਂ। ਕਿਉਂਕਿ ਜਿੱਥੇ ਅਸੀਂ ਹੋਰ ਮਨ ਪਰਚਾਵੇ ਦੀਆਂ ਕਈ ਚੀਜ਼ਾਂ ਵੇਖਦੇ ਹਾਂ, ਪਰ ਜੇਕਰ ਗੁਰਬਾਣੀ ਸੁਣਾਂਗੇ ਤੇ ਫਿਰ ਸਾਡੇ ਮਨ ਨੂੰ ਅਸਲੀ ਜਿਹੜਾ ਸਕੂਨ ਹੈ ਗੁਰਬਾਣੀ ਤੋਂ ਮਿਲਣਾ। ਉਹ ਠੀਕ ਹੈ ਕਿ ਘੜੀ ਟਾਈਮ ਪਾਸ ਵਾਸਤੇ ਕਈ ਬੰਦੇ ਜਿਹੜੇ ਆ ਵੇਖ ਲੈਂਦੇ ਆ, ਬਾਕੀ ਜਿਹੜਾ ਵਾ ਗੁਰੂ ਨਾਲ ਜੁੜ ਕੇ ਹੀ ਅਸਲ ਆਨੰਦ ਆਉਣਾ ਵਾ। ਇਸੇ ਕਰਕੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿ ਜਿਹੜਾ ਅਸਲੀ ਆਨੰਦ, ਜਿਹੜਾ ਸਦੀਵੀ ਆਨੰਦ ਆ ਨਾ, ਉਹ ਸਤਿਗੁਰੂ ਨੂੰ ਪਾਉਣ ਨਾਲ ਹੀ ਮਿਲਣਾ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।